ਕੀ ਸਰੋਪੇ ਸਾਰੇ ਲੀਡਰਾਂ ਨੂੰ ਹੀ, ਰਾਜਨੇਤਾਵਾਂ ਨੂੰ ਬੰਦ ਹੋਣੇ ਚਾਹੀਦੇ ਆ ਜਾਂ ਇਕੱਲੇ ਇੱਕ ਪਾਰਟੀ ਦੇ ਜਾਂ ਕਿਸੇ ਦੋ ਪਾਰਟੀਆਂ ਦੇ ਲੀਡਰਾਂ ਨੂੰ ਬੰਦ ਹੋਣੇ ਚਾਹੀਦੇ ਆ? ਮੈਨੂੰ ਲੱਗਦਾ ਹੈ ਕਿ ਸਰੋਪਾ ਗੁਰੂ ਸਾਹਿਬਾਨਾਂ ਨੇ ਉਸ ਸਨਮਾਨ ਦੇ ਵਿੱਚ ਸ਼ੁਰੂ ਕੀਤਾ ਸੀ ਜਦੋਂ ਕੋਈ ਬਹੁਤ ਵੱਡਾ ਧਰਮ ਦਾ, ਲੋਕ ਭਲਾਈ ਦਾ ਕੰਮ ਕਰਕੇ ਆਉਂਦਾ ਸੀ, ਜਦੋਂ ਕੋਈ ਲੋਕਾਂ ਦੀ ਸੇਵਾ ਜਾਂ ਕੋਈ ਲੋਕ ਹੱਕਾਂ ਦੀ ਲੜਾਈ ਜਿੱਤ ਕੇ ਕੋਈ ਸਿੰਘ ਆਉਂਦਾ ਸੀ ਤਾਂ ਉਹਨੂੰ ਸਨਮਾਨ ਦੇ ਵਜੋਂ ਸਰੋਪਾ ਪਾਇਆ ਜਾਂਦਾ ਸੀ। ਪਰ ਹੁਣ ਤਾਂ ਇਹਨਾਂ ਨੇ ਸਰੋਪੇ ਨੂੰ ਮਜ਼ਾਕ ਬਣਾ ਦਿੱਤਾ ਹੈ। ਇਹ ਤਾਂ ਜਿਹੜੇ ਭ੍ਰਿਸ਼ਟ, ਕਰਪਟ, ਲੋਕਾਂ ਦਾ ਪੈਸਾ ਖਾਣੇ, ਝੂਠੇ ਲਾਰੇ ਲਾ ਲਾ ਕੇ ਜਿੱਤੇ ਮੰਤਰੀ ਤੇ ਲੀਡਰ ਨੇ, ਉਹਨਾਂ ਨੂੰ ਵੀ ਧਾਰਮਿਕ ਸਥਾਨਾਂ ਤੇ ਸਰੋਪੇ ਪਾਉਂਦੇ ਰਹੇ ਨੇ, ਜੋ ਕਿ ਠੀਕ ਨਹੀਂ ਹੈ। ਰਾਹੁਲ ਗਾਂਧੀ ਨੂੰ ਵੀ ਸਰੋਪਾ ਨਹੀਂ ਪੈਣਾ ਚਾਹੀਦਾ, ਪਰ ਜਿਹੜੇ ਬਾਦਲ ਦਲ ਦੇ, ਅਕਾਲੀ ਦਲ ਦੇ ਲੀਡਰ ਨੇ, ਸਰੋਪੇ ਉਹਨਾਂ ਨੂੰ ਵੀ ਜਿਹੜੇ ਪਹਿਲਾਂ ਪੈਂਦੇ ਰਹੇ ਨੇ ਜਾਂ ਪੈਂਦੇ ਨੇ, ਉਹ ਵੀ ਠੀਕ ਨਹੀਂ ਤੇ ਦੂਜੀਆਂ ਪਾਰਟੀਆਂ ਵਾਲਿਆਂ ਨੂੰ ਵੀ ਨਹੀਂ ਪੈਣੇ ਚਾਹੀਦੇ। ਸਰੋਪਾ ਅੱਜ ਵੀ ਜੇ ਕੋਈ ਬਹੁਤ ਮਹਾਨ ਕੰਮ ਕਰਦਾ ਹੈ ਇਨਸਾਨੀਅਤ ਲਈ, ਲੋਕਾਂ ਲਈ, ਸੰਗਤ ਲਈ, ਉਹਨੂੰ ਹੀ ਪਾਇਆ ਜਾਣਾ ਚਾਹੀਦਾ ਹੈ, ਹੋਰ ਕਿਸੇ ਨੂੰ ਨਹੀਂ।